ਸਤਿ ਸ੍ਰੀ ਅਕਾਲ ਜੀ, ਹਾਰਦਿਕ ਸਵਾਗਤ Punjab Exams Channel ਦੇ ਉੱਪਰ। ਸੋ ਅੱਜ ਦੀ ਕਲਾਸ ਦਾ ਵਿਸ਼ਾ ਰਹੇਗਾ ਜੀ ਕਿੱਸਾ ਕਾਵਿ ਭਾਗ ਦੇ ਵਿੱਚੋਂ ਦਮੋਦਰ, ਜੋ ਕਿ ਪਹਿਲੇ ਦੌਰ ਦਾ ਪਹਿਲਾ ਕਵੀ ਹੈ। ਸੋ ਕਲਾਸ ਨੂੰ ਐਂਡ ਤੱਕ ਜ਼ਰੂਰ ਦੇਖਣਾ, ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ। ਪਹਿਲਾ ਕੁਐਸਚਨ, ਦਮੋਦਰ ਕਿਹੜੀ ਸਦੀ ਦਾ ਕਵੀ ਹੈ? ਸੋਲ੍ਹਵੀਂ, ਸਤਾਰ੍ਹਵੀਂ, ਪੰਦਰ੍ਹਵੀਂ, ਅਠਾਰ੍ਹਵੀਂ। ਤਾਂ ਇਹਦਾ ਸਹੀ ਜਵਾਬ ਰਹੇਗਾ ਜੀ ਦਮੋਦਰ ਸੋਲ੍ਹਵੀਂ ਸਦੀ ਦਾ ਕਵੀ ਹੈ। ਪ੍ਰਸ਼ਨ ਦੂਸਰਾ, ਦਮੋਦਰ ਦਾ ਜਨਮ ਕਿੱਥੇ ਹੋਇਆ ਸੀ? ਲਾਹੌਰ, ਤਖਤ ਹਜ਼ਾਰਾ, ਬੁਲਾਰਾ, ਸਿਆਲਕੋਟ। ਤਾਂ ਇਹਦਾ ਸਹੀ ਜਵਾਬ ਰਹੇਗਾ ਜੀ ਆਪਸ਼ਨ ਸੀ ਬੁਲਾਰਾ, ਜ਼ਿਲ੍ਹਾ ਝੰਗ, ਤਹਿਸੀਲ ਚਨਿਓਟ। ਦਮੋਦਰ ਕਿਸ ਦਾ ਸਮਕਾਲੀ ਕਵੀ ਸੀ? ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਸਹੀ ਜਵਾਬ ਰਹੇਗਾ ਜੀ option D Akbar. Next question ਹੈ ਜੀ, ਕਿਸ ਕਵੀ ਨੇ ਹੀਰ ਰਾਂਝੇ ਦਾ ਕਿੱਸਾ ਸੁਖਾਂਤਕ ਰੂਪ ਵਿੱਚ ਲਿਖਿਆ? ਵਾਰਿਸ ਸ਼ਾਹ, ਦਮੋਦਰ, ਹਾਸ਼ਮ ਸ਼ਾਹ, ਕਾਦਰ ਯਾਰ। ਤਾਂ ਸਹੀ ਜਵਾਬ ਰਹੇਗਾ ਜੀ ਦਮੋਦਰ। ਪਹਿਲੇ ਦੌਰ ਦਾ ਕਵੀ ਦਮੋਦਰ, ਦਮੋਦਰ ਦਾ ਕਿੱਸਾ ਸੁਖਾਂਤਕ ਰੂਪ ਵਿੱਚ ਲਿਖਿਆ ਗਿਆ। ਦਮੋਦਰ ਨੇ ਹੀਰ ਰਾਂਝੇ ਦਾ ਕਿੱਸਾ ਕਦੋਂ ਪੂਰਾ ਕੀਤਾ? ਉੱਨੀ ਸੌ ਪੰਜਾਹ, ਚੌਦਾਂ ਸੌ ਸਤਾਈ, ਚੌਦਾਂ ਸੌ ਉਨਤਾਲੀ, ਪੰਦਰਾਂ ਸੌ ਤਿੰਨ। ਤਾਂ ਸਹੀ ਜਵਾਬ ਚੌਦਾਂ ਸੌ ਸਤਾਈ। ਨੈਕਸਟ ਕੁਐਸਚਨ, ਦਮੋਦਰ ਨੇ ਹੀਰ ਰਾਂਝੇ ਦੇ ਕਿੱਸੇ ਲਈ ਕਿਹੜੇ ਛੰਦ ਦੀ ਵਰਤੋਂ ਕੀਤੀ ਹੈ? ਇਹਦੇ ਲਈ ਯਾਦ ਕਰਨ ਦੇ ਲਈ ਇੱਕ ਸੌਖਾ ਤਰੀਕਾ ਜੀ, ਦ ਤੇ ਦਮੋਦਰ, ਦ ਤੇ ਦਵਈਆ। ਸੋ ਇਹਦਾ ਸਹੀ ਜਵਾਬ ਦਵਈਆ ਛੰਦ ਵਿੱਚ। ਨੈਕਸਟ ਕੁਐਸਚਨ ਹੈ ਜੀ, ਦਮੋਦਰ ਅਨੁਸਾਰ ਹੀਰ ਰਾਂਝੇ ਦਾ ਪਿਆਰ ਕਿੰਨੇ ਸਾਲ ਦੀ ਉਮਰ ਵਿੱਚ ਹੋਇਆ ਸੀ? ਦਸ ਸਾਲ, ਅਠਾਰਾਂ ਸਾਲ, ਗਿਆਰਾਂ ਸਾਲ, ਬਾਰਾਂ ਸਾਲ। ਤਾਂ ਇਹਦਾ ਸਹੀ ਜਵਾਬ ਰਹੇਗਾ ਆਪਸ਼ਨ ਡੀ ਬਾਰਾਂ ਸਾਲ। ਨੈਕਸਟ ਕੁਐਸਚਨ ਹੈ ਜੀ, ਚੂਚਕ ਕੌਣ ਸੀ? ਹੀਰ ਦਾ ਭਰਾ, ਹੀਰ ਦਾ ਪਿਤਾ, ਹੀਰ ਦਾ ਪਤੀ, ਹੀਰ ਦਾ ਮਾਮਾ। ਤਾਂ ਇਹਦਾ ਸਹੀ ਜਵਾਬ ਰਹੇਗਾ ਜੀ ਆਪਸ਼ਨ ਬੀ ਹੀਰ ਦਾ ਪਿਤਾ। ਨੈਕਸਟ ਕੁਐਸਚਨ ਹੈ, ਦਮੋਦਰ ਦੇ ਅਨੁਸਾਰ ਰਾਂਝੇ ਦਾ ਪਿੰਡ ਕਿਹੜਾ ਸੀ? ਸਿਆਲਕੋਟ, ਤਖਤ ਹਜ਼ਾਰਾ, ਬੁਲਾਰਾ, ਝੰਗ। ਤਾਂ ਇਹਨਾਂ ਵਿੱਚੋਂ ਸਹੀ ਜਵਾਬ ਰਹੇਗਾ ਆਪਸ਼ਨ ਸੀ ਬੁਲਾਰਾ, ਜ਼ਿਲ੍ਹਾ ਝੰਗ। ਨੈਕਸਟ ਕੁਐਸਚਨ ਹੈ, ਦਮੋਦਰ ਨੇ ਆਪਣੇ ਕਿੱਸੇ ਵਿੱਚ ਕਿਹੜੀ ਉਪਬੋਲੀ ਦਾ ਪ੍ਰਯੋਗ ਕੀਤਾ ਹੈ? ਤਾਂ ਇਹਦਾ ਸਹੀ ਜਵਾਬ ਰਹੇਗਾ ਜੀ, ਆਪਸ਼ਨਸ ਨੂੰ ਕਰੋ ਧਿਆਨ ਨਾਲ ਰੀਡ। ਸਹੀ ਜਵਾਬ ਹੈ ਜੀ ਝਾਂਗੀ ਉਪਬੋਲੀ, ਲਹਿੰਦੀ ਪੰਜਾਬੀ ਜਾਂ ਮੁਲਤਾਨੀ ਵੀ ਕਹਿ ਸਕਦੇ ਹਾਂ।
ਦਮੋਦਰ ਦੀ ਵਿਸ਼ਾ ਸਿਰਜਣ ਦੀ ਯੁਕਤ ਕੀ ਸੀ? ਝੂਠੀ ਕਹਾਣੀ, ਕਲਪਨਾ ਕਰਨਾ, ਅੱਖੀਂ ਡਿੱਠਾ ਹਾਲ, ਕਿਸੇ ਦੀ ਨਕਲ ਕਰਨਾ। ਤਾਂ ਸਹੀ ਜਵਾਬ ਰਹੇਗਾ ਜੀ ਅੱਖੀਂ ਡਿੱਠਾ ਹਾਲ। ਦਮੋਦਰ ਨੇ ਹੀਰ ਤੇ ਰਾਂਝੇ ਨੂੰ ਅੰਤ ਵਿੱਚ ਕਿਸ ਵੱਲ ਜਾਂਦੇ ਦਿਖਾਇਆ ਹੈ? ਲਾਹੌਰ, ਮੱਕਾ, ਨਨਕਾਣਾ ਸਾਹਿਬ, ਮੁਲਤਾਨ। ਤਾਂ ਸਹੀ ਜਵਾਬ ਰਹੇਗਾ ਜੀ ਮੱਕਾ। ਦਮੋਦਰ ਨੇ ਸੌਰੀ ਪੰਜਾਬੀ ਕਿੱਸਾ ਕਾਵਿ ਦਾ ਆਰੰਭ ਕਿਸ ਨਾਲ ਹੁੰਦਾ ਹੈ? ਨੈਕਸਟ ਕੁਐਸਚਨ ਹੈ ਜੀ, ਸਹੀ ਜਵਾਬ ਇਹਨਾਂ ਵਿੱਚੋਂ ਰਹੇਗਾ ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਤਾਂ ਸਹੀ ਜਵਾਬ ਹੈ ਜੀ ਦਮੋਦਰ ਦੀ ਹੀਰ ਨਾਲ ਕਿੱਸਾ ਕਾਵਿ ਦਾ ਆਰੰਭ ਮੰਨਿਆ ਜਾਂਦਾ ਹੈ। ਹੀਰ ਰਾਂਝੇ ਦੀ ਪ੍ਰੇਮ ਕਹਾਣੀ ਨੂੰ ਪੰਜਾਬੀ ਵਿੱਚ ਕਲਮਬੰਦ ਕਰਨ ਵਾਲਾ ਪਹਿਲਾ ਕਵੀ ਕੌਣ ਸੀ? ਕਾਦਰ ਯਾਰ, ਦਮੋਦਰ, ਹਾਸ਼ਮ ਸ਼ਾਹ, ਵਾਰਿਸ ਸ਼ਾਹ। ਤਾਂ ਸਹੀ ਜਵਾਬ ਰਹੇਗਾ ਜੀ ਦਮੋਦਰ। ਦਮੋਦਰ ਕਿਸ ਜਾਤ ਦਾ ਸੀ? ਜੱਟ, ਗੁਲਾਟੀ, ਨਾਈ ਨਾਈ ਜਾਂ ਫਿਰ ਸੰਧੂ ਜੱਟ। ਸਹੀ ਜਵਾਬ ਇਹਨਾਂ ਵਿੱਚੋਂ ਆਪਸ਼ਨ ਬੀ ਗੁਲਾਟੀ। ਨਾਉ ਦਮੋਦਰ ਜਾਤ ਗੁਲਾਟੀ, ਆਇਆ ਸਿੱਖ ਸਿਆਲੀ। ਸਭ ਤੋਂ ਪਹਿਲਾਂ ਦਮੋਦਰ ਦੇ ਹੀਰ ਰਾਂਝੇ ਦੇ ਕਿੱਸੇ ਨੂੰ ਪੰਜਾਬੀ ਪਾਠਕਾਂ ਤੱਕ ਕਿਸ ਨੇ ਪਹੁੰਚਾਇਆ ਸੀ? ਨਾਨਕ ਸਿੰਘ, ਪ੍ਰੋਫੈਸਰ ਪੂਰਨ ਸਿੰਘ, ਗੰਗਾ ਸਿੰਘ ਬੇਦੀ, ਪ੍ਰੋਫੈਸਰ ਮੋਹਨ ਸਿੰਘ। ਸਹੀ ਜਵਾਬ ਰਹੇਗਾ ਜੀ ਆਪਸ਼ਨ ਸੀ ਗੰਗਾ ਸਿੰਘ ਬੇਦੀ। ਗੰਗਾ ਸਿੰਘ ਬੇਦੀ ਨੇ ਹੀਰ ਰਾਂਝੇ ਦੇ ਕਿੱਸੇ ਨੂੰ ਪੰਜਾਬੀ ਪਾਠਕਾਂ ਤੱਕ ਕਦੋਂ ਪਹੁੰਚਾਇਆ ਸੀ? ਆਪਸ਼ਨਸ ਨੂੰ ਕਰੋ ਧਿਆਨ ਨਾਲ ਰੀਡ। ਸਹੀ ਜਵਾਬ ਰਹੇਗਾ ਜੀ ਆਪਸ਼ਨ ਸੀ ਉੱਨੀ ਸੌ ਸਤਾਈ ਈਸਵੀ ਵਿੱਚ। Next question, sir Richard Temple ਦੇ ਅਨੁਸਾਰ ਦਮੋਦਰ ਦਾ ਕਿੱਤਾ ਕੀ ਸੀ? ਸਰ ਰਿਚਰਡ ਟੈਂਪਲ ਦੇ ਅਨੁਸਾਰ ਦਮੋਦਰ ਦਾ ਕਿੱਤਾ ਸੀ ਆਪਸ਼ਨ ਏ ਪਟਵਾਰੀ। ਵਧਦੇ ਹਾਂ ਅਗਲੇ ਕੁਐਸਚਨ ਵੱਲ। ਬਾਬਾ ਬੁੱਧ ਸਿੰਘ ਦੇ ਅਨੁਸਾਰ ਦਮੋਦਰ ਦਾ ਕਿੱਤਾ ਕੀ ਸੀ? ਬਾਬਾ ਬੁੱਧ ਸਿੰਘ ਦੇ ਅਨੁਸਾਰ ਦਮੋਦਰ ਦਾ ਕਿੱਤਾ, ਇਹਨਾਂ ਵਿੱਚੋਂ ਸਹੀ ਜਵਾਬ ਰਹੇਗਾ ਜੀ ਆਪਸ਼ਨ ਡੀ ਦੁਕਾਨਦਾਰ। ਕਿਤੇ ਕਿਤੇ ਸਾਨੂੰ ਹਟਵਾਣੀਆਂ ਦੇਖਣ ਨੂੰ ਵੀ ਮਿਲ ਸਕਦਾ ਹੈ, ਕਿਉਂਕਿ ਦੋਨਾਂ ਦਾ ਮਤਲਬ ਇੱਕੋ ਹੀ ਹੈ। ਦਮੋਦਰ ਦੀ ਹੀਰ ਦੇ ਕਿੱਸੇ ਅਤੇ ਵਾਰਿਸ ਸ਼ਾਹ ਦੀ ਹੀਰ ਦੇ ਕਿੱਸੇ ਵਿੱਚ ਮੁੱਖ ਅੰਤਰ ਕੀ ਹੈ? ਸੰਖੇਪ ਰਚਨਾ, ਵੱਡੀ ਰਚਨਾ, ਬੈਂਤ ਛੰਦ ਵਿੱਚ ਹੈ। ਤਾਂ ਸਹੀ ਜਵਾਬ ਇਹਨਾਂ ਵਿੱਚੋਂ ਰਹੇਗਾ ਜੀ ਦਮੋਦਰ ਦਾ ਹੀਰ ਦਾ ਜੋ ਕਿੱਸਾ ਹੈ ਸੁਖਾਂਤਕ ਹੈ। ਦਮੋਦਰ ਤੋਂ ਪਹਿਲਾਂ ਹੀਰ ਦਾ ਕਿੱਸਾ ਕਿਸ ਭਾਸ਼ਾ ਵਿੱਚ ਲਿਖਿਆ ਗਿਆ?
ਤਾਂ ਇਹਨਾਂ ਵਿੱਚੋਂ ਸਹੀ ਜਵਾਬ ਰਹੇਗਾ ਜੀ ਆਪਸ਼ਨ ਏ, ਫਾਰਸੀ ਦੇ ਵਿੱਚ, ਜੋ ਕਿ ਕੁਲਾਬੀ ਨੇ ਪੰਦਰਾਂ ਸੌ ਚੁਹੱਤਰ ਈਸਵੀ ਵਿੱਚ ਮਸਨਵੀ ਹੀਰ ਰਾਂਝੇ ਦੇ ਰੂਪ ਵਿੱਚ ਲਿਖਿਆ ਸੀ। ਦਮੋਦਰ ਨੂੰ ਕੀ ਕਿਹਾ ਜਾਂਦਾ ਹੈ? ਆਪਸ਼ਨਸ ਨੂੰ ਕਰੋ ਧਿਆਨ ਨਾਲ ਰੀਡ। ਤਾਂ ਇਹਦਾ ਸਹੀ ਜਵਾਬ ਰਹੇਗਾ ਜੀ ਪੰਜਾਬੀ ਕਿੱਸਾ ਕਾਵਿ ਦਾ ਮੌਲਿਕ ਕਿੱਸਾਕਾਰ। ਦਮੋਦਰ ਨੂੰ ਬਿਆਨੀਆ ਕਾਵਿ ਦਾ ਮੋਢੀ ਵੀ ਕਿਹਾ ਜਾਂਦਾ ਹੈ, ਪੰਜਾਬੀ ਦਾ ਪਹਿਲਾ ਪ੍ਰਮਾਣਿਕ ਕਿੱਸਾਕਾਰ ਵੀ ਕਿਹਾ ਜਾਂਦਾ ਹੈ। ਤਾਂ ਦਮੋਦਰ ਅਨੁਸਾਰ ਉਹਦਾ ਕਿੱਤਾ ਕੀ ਸੀ? ਇਹਨਾਂ ਵਿੱਚੋਂ ਸਹੀ ਜਵਾਬ ਰਹੇਗਾ ਜੀ ਦੁਕਾਨਦਾਰ। ਨੈਕਸਟ ਕੁਐਸਚਨ, ਗੰਗਾ ਸਿੰਘ ਬੇਦੀ ਦੀ ਸੰਪਾਦਿਤ ਹੀਰ ਵਿੱਚ ਕਿੰਨੇ ਬੰਦ ਹਨ? ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਤਾਂ ਸਹੀ ਜਵਾਬ ਆਪਸ਼ਨ ਬੀ, ਨੌ ਸੌ ਇਕਾਹਠ। ਨੈਕਸਟ ਕੁਐਸਚਨ ਹੈ ਜੀ, ਦਮੋਦਰ ਦੇ ਕਿੱਸੇ ਦਾ ਵਰਣਨ ਇਹਨਾਂ ਵਿੱਚੋਂ ਕਿਸ ਕਿਤਾਬ ਵਿੱਚ ਮਿਲਦਾ ਹੈ? Legend of Punjab, Romantic Tales of Punjab, both ਜਾਂ ਫਿਰ ਆਪਸ਼ਨ ਡੀ। ਤਾਂ ਸਹੀ ਜਵਾਬ ਰਹੇਗਾ ਜੀ Legend of the Punjab. Next question, Damodar ਦੇ ਕਿੱਸੇ ਵਿੱਚ ਕਿਸ ਮੁਗਲ ਬਾਦਸ਼ਾਹ ਦਾ ਜ਼ਿਕਰ ਵਾਰ-ਵਾਰ ਆਉਂਦਾ ਹੈ? ਮੋਸਟ ਮੋਸਟ ਇੰਪੋਰਟੈਂਟ ਕੁਐਸਚਨ ਕਹਿ ਸਕਦੇ ਹਾਂ ਅਸੀਂ ਇਸ ਨੂੰ। ਤਾਂ ਸਹੀ ਜਵਾਬ ਰਹੇਗਾ ਜੀ ਅਕਬਰ। ਨੈਕਸਟ ਕੁਐਸਚਨ ਵੱਲ ਵਧਦੇ ਹਾਂ। ਦਮੋਦਰ ਦੇ ਅਨੁਸਾਰ ਉਸਨੇ ਇਹ ਹੀਰ ਰਾਂਝੇ ਦਾ ਕਿੱਸਾ ਕਦੋਂ ਲਿਖਿਆ ਸੀ? ਆਪਸ਼ਨ ਏ ਪੰਦਰਾਂ ਸੌ ਉਨੱਤੀ ਸੰਮਤ, ਬੀ ਚੌਦਾਂ ਸੌ ਬਹੱਤਰ ਈਸਵੀ ਜਾਂ ਫਿਰ ਦੋਵੇਂ। ਤਾਂ ਸਹੀ ਜਵਾਬ ਆਪਸ਼ਨ ਸੀ, ਉਪਰੋਕਤ ਦੋਵੇਂ। ਡਾਕਟਰ ਕੁਲਵੀਰ ਸਿੰਘ ਕਾਂਗ ਦੇ ਅਨੁਸਾਰ ਦਮੋਦਰ ਨੇ ਇਹ ਕਿੱਸਾ ਕਦੋਂ ਲਿਖਿਆ? ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਤਾਂ ਇਹਨਾਂ ਵਿੱਚੋਂ ਸਹੀ ਜਵਾਬ ਰਹੇਗਾ ਜੀ ਆਪਸ਼ਨ ਬੀ, ਸੋਲਾਂ ਸੌ ਪੰਜ ਈਸਵੀ ਵਿੱਚ। ਵਧਦੇ ਹਾਂ ਅਗਲੇ ਕੁਐਸਚਨ ਵੱਲ। ਦਮੋਦਰ ਨੇ ਕਿੱਸੇ ਵਿੱਚ ਅੱਖੀਂ ਡਿੱਠਾ ਸ਼ਬਦ ਵਰਤ ਕੇ ਕਿੱਸੇ ਵਿੱਚ ਕੀ ਸਿਰਜਣ ਦੀ ਕੋਸ਼ਿਸ਼ ਕੀਤੀ ਹੈ? ਇੰਪੋਰਟੈਂਟ ਕੁਐਸਚਨ ਬਣ ਜਾਂਦਾ। ਏ, ਬੀ, ਸੀ ਜਾਂ ਫਿਰ ਡੀ। ਸਹੀ ਜਵਾਬ ਵਿਸ਼ਾ। ਨੈਕਸਟ ਕੁਐਸਚਨ, ਕਿੱਸੇ ਦਾ ਆਰੰਭ ਕਿਸ ਨਾਲ ਹੁੰਦਾ ਹੈ? ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਤਾਂ ਇਹਦਾ ਸਹੀ ਜਵਾਬ ਰਹੇਗਾ ਜੀ ਮੰਗਲਾ ਚਰਨ ਤੋਂ। ਨੈਕਸਟ ਕੁਐਸਚਨ, ਦਮੋਦਰ ਨੇ ਪੰਜਾਬੀ ਵਿੱਚ ਕਿਸ ਕਾਵਿ ਸਾਹਿਤ ਦੀ ਨੀਂਹ ਰੱਖੀ ਹੈ? ਲੰਮੇ ਕਾ ਕਿੱਸੇ ਦੀ, ਬਿਆਨੀਆ ਕਾਵਿ ਸਾਹਿਤ, ਅਲੰਕਾਰ ਕਾਵਿ ਸਾਹਿਤ। ਤਾਂ ਸਹੀ ਜਵਾਬ ਬਿਆਨੀਆ ਕਾਵਿ ਸਾਹਿਤ।
ਇਸ ਕਰਕੇ ਬਿਆਨੀਆ ਕਾਵਿ ਦਾ ਮੋਢੀ ਕਿਹਾ ਜਾਂਦਾ ਹੈ। ਹੀਰ ਦਮੋਦਰ ਵਿੱਚ ਕਿਸ ਰਾਜੇ ਨੂੰ ਯੋਗ ਧਾਰ ਦੇ ਦੱਸਿਆ ਹੈ? ਰਾਜਾ ਗੋਪੀ ਚੰਦ, ਰਾਜਾ ਭਰਥਰੀ ਹਰੀ, ਦੋਵੇਂ ਜਾਂ ਫਿਰ ਕੋਈ ਨਹੀਂ? ਤਾਂ ਸਹੀ ਜਵਾਬ ਦੋਨੋਂ। ਨੈਕਸਟ ਕੁਐਸਚਨ ਵੱਲ ਵਧਦੇ ਹਾਂ। ਬਾਬਾ ਬੁੱਧ ਸਿੰਘ ਅਨੁਸਾਰ ਇਸ ਕਿੱਸੇ ਦੇ ਕਿੰਨੇ ਬੰਦ ਹਨ? ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਵੱਖ-ਵੱਖ ਵਿਦਵਾਨਾਂ ਨੇ ਇਸ ਦੇ ਨੌਂ ਸੌ ਪੰਜਾਹ ਤੋਂ ਨੌਂ ਸੌ ਨੱਬੇ ਤੱਕ ਵਰਣਨ ਕੀਤਾ ਹੈ, ਤਾਂ ਸਹੀ ਜਵਾਬ ਨੌਂ ਸੌ ਨੱਬੇ। ਕਿਸ ਦੇ ਅਨੁਸਾਰ ਹੀਰ ਦੀ ਕਹਾਣੀ ਬਹਿਲੋਲ ਲੋਧੀ ਦੇ ਸਮੇਂ ਵਾਪਰੀ ਸੀ? ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਤਾਂ ਸਹੀ ਜਵਾਬ ਰਹੇਗਾ ਜੀ ਮੌਲਾ ਬਖਸ਼ ਕੁਸ਼ਤਾ। ਨੈਕਸਟ ਕੁਐਸਚਨ, ਤਾਰੀਖ ਝੰਗ ਸਿਆਲ ਦੇ ਅਨੁਸਾਰ ਹੀਰ ਦਾ ਮਰਨ ਸਾਲ ਕੀ ਸੀ? ਚੌਦਾਂ ਸੌ ਪੰਜਾਹ, ਇਕਵੰਜਾ, ਬਵੰਜਾ ਜਾਂ ਫਿਰ ਚੌਦਾਂ ਸੌ ਤਰਵੰਜਾ। ਤਾਂ ਸਹੀ ਜਵਾਬ ਰਹੇਗਾ ਜੀ ਚੌਦਾਂ ਸੌ ਬਵੰਜਾ ਈਸਵੀ। ਦਮੋਦਰ ਕਿਸ ਕਾਲ ਵਿੱਚ ਹੋਇਆ ਸੀ? ਨਾਨਕ ਕਾਲ, ਮੱਧ ਕਾਲ, ਮੁਗਲ ਕਾਲ ਜਾਂ ਫਿਰ ਸਾਰੇ ਹੀ? ਤਾਂ ਸਹੀ ਜਵਾਬ ਰਹੇਗਾ ਜੀ ਇਹਨਾਂ ਵਿੱਚੋਂ ਸਾਰੇ ਹੀ, ਕਿਉਂਕਿ ਇੱਕ ਕਾਲ ਦੇ ਕਈ ਕਈ ਨਾਮ ਰੱਖੇ ਹੁੰਦੇ ਨੇ। ਕਿੱਸੇ ਦੇ ਅੰਤ ਵਿੱਚ ਮਸੀਤ ਦਾ ਜ਼ਿਕਰ ਕਰਕੇ ਕਿਹੜੀ ਰੰਗਤ ਵਿੱਚ ਰੰਗਣ ਦੀ ਕੋਸ਼ਿਸ਼ ਕੀਤੀ ਹੈ? ਇਸ਼ਕ ਹਕੀਕੀ, ਸੂਫੀ ਰੰਗਣ, ਦੋਨੋਂ ਜਾਂ ਫਿਰ ਕੋਈ ਨਹੀਂ? ਤਾਂ ਸਹੀ ਜਵਾਬ ਰਹੇਗਾ ਜੀ ਦੋਨੋਂ। ਸੋ ਅੱਜ ਦੀ ਕਲਾਸ ਇੱਥੇ ਹੀ ਸਮਾਪਤ ਕਰਦੇ ਹਾਂ। ਅਗਲੇ ਕਲਾਸ ਦੇ ਵਿੱਚ ਹੋਰ ਵਧੀਆ ਕੁਐਸਚਨਸ ਲੈ ਕੇ ਆਵਾਂਗੇ, ਕੋਸ਼ਿਸ਼ ਵਧੀਆ ਵਧੀਆ ਲੈ ਕੇ ਆਉਣ ਦੀ ਕਰਦੇ ਹਾਂ। ਤਦ ਤੱਕ ਲਈ ਸਤਿ ਸ੍ਰੀ ਅਕਾਲ, ਜੁੜੇ ਰਹਿਣਾ ਚੈਨਲ ਦੇ ਨਾਲ।